ਤਾਂ ਜੇਕਰ ਤੁਸੀਂ ਵੀ Online ਸ਼ਾਪਿੰਗ ਦੇ ਸ਼ੌਕੀਨ ਹੋ ਤਾਂ ਇਹ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਓ। ਗੁਰਦਾਸਪੁਰ ਦੇ ਇੱਕ ਨੌਜਵਾਨ ਦੇ ਨਾਲ ਅਜਿਹੀ ਮੰਦਭਾਗੀ ਇਹ ਚੀਜ਼ ਹੋ ਗਈ ਹੈ ਜੋ ਕਿਸੇ ਦੇ ਨਾਲ ਵੀ ਹੋ ਸਕਦੀ ਹੈ। ਜੇਕਰ ਤੁਸੀਂ ਵੀ ਕੋਈ Online ਸ਼ਾਪਿੰਗ ਸਾਈਟ ਤੇ ਆਰਡਰ ਪਲੇਸ ਕੀਤਾ ਹੋਇਆ ਹੈ ਤਾਂ ਉਸ ਨੂੰ ਹੁਣੇ ਚੈੱਕ ਕਰ ਲਓ, ਪੁਸ਼ਟੀ ਕਰ ਲਓ ਕਿ ਉਹ ਵੈਬਸਾਈਟ ਜਿਹੜੀ ਹੈ ਉਹ ਸਹੀ ਹੈ ਜਾਂ ਨਹੀਂ, ਕਿਉਂਕਿ ਇਸ ਨੌਜਵਾਨ ਦੇ ਨਾਲ ਕੁਝ ਅਜਿਹਾ ਹੋਇਆ ਕਿ ਇਸਨੇ 1000 ਰੁਪਏ Online ਪੇ ਕਰਕੇ ਚੀਜ਼ ਮੰਗਵਾਈ, 1000 ਰੁਪਏ ਦੀ ਚੀਜ਼ ਮੰਗਵਾਈ, ਪਰ ਉਸ ਪਾਰਸਲ ਦੇ ਵਿੱਚ ਇੱਕ ਚਮਚਾ ਰੱਖ ਕੇ ਭੇਜ ਦਿੱਤਾ ਗਿਆ। 1000 ਰੁਪਏ ਦਾ ਚਮਚਾ ਹੀ ਇਸ ਨੌਜਵਾਨ ਨੂੰ ਭੇਜ ਦਿੱਤਾ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇੱਕ ਯੁਵਕ ਨੇ ਆਪਣੇ ਘਰ ਦੇ ਲਈ 1000 ਰੁਪਏ ਦੀ ਚੀਜ਼ ਮੰਗਵਾਈ ਸੀ, ਖਰੀਦ ਕੇ ਮੰਗਵਾਈ ਸੀ ਤੇ ਜਦੋਂ ਆਰਡਰ ਡਿਲੀਵਰ ਹੋਇਆ, ਉਸ ਨੂੰ ਖੋਲ੍ਹਿਆ ਗਿਆ ਤਾਂ ਉਸ ਦੇ ਵਿੱਚੋਂ ਸਿਰਫ ਇੱਕ ਚਮਚਾ ਨਿਕਲਦਾ ਹੈ, ਜਿਸ ਤੋਂ ਬਾਅਦ ਡਿਲੀਵਰੀ ਦੇਣ ਆਏ ਨੌਜਵਾਨ ਨੇ ਦੱਸਿਆ ਕਿ 99% ਲੋਕਾਂ ਦੇ Online ਸ਼ਾਪਿੰਗ ਦੇ ਵਿੱਚ ਆਰਡਰ ਗਲਤ ਆ ਰਹੇ ਨੇ, ਕਿਉਂਕਿ ਲੋਕੀ ਜਿਹੜੇ ਨੇ ਉਹ ਸੋਸ਼ਲ ਮੀਡੀਆ ਸਾਈਟਸ ਤੋਂ Online ਚੀਜ਼ਾਂ ਮੰਗਵਾ ਰਹੇ ਨੇ ਤੇ ਦੂਜੀਆਂ ਵੈਬਸਾਈਟਸ ਤੋਂ ਨਹੀਂ ਮੰਗਵਾ ਰਹੇ, ਜਿਸ ਦੇ ਨਾਲ ਲੋਕਾਂ ਨੂੰ ਇਹ ਖਮਿਆਜਾ ਭੁਗਤਣਾ ਪੈਂਦਾ ਹੈ ਕਿ ਉਹਨਾਂ ਦੇ ਪੈਸੇ ਬਰਬਾਦ ਹੋ ਜਾਂਦੇ ਨੇ ਤੇ ਨਾਲ ਹੀ ਚੀਜ਼ ਵੀ ਨਹੀਂ ਆਉਂਦੀ ਤੇ ਦੁੱਖ ਲੱਗਦਾ ਹੈ ਉਹ ਵੱਖਰਾ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਬਿਲਕੁਲ ਸਤਰਕ ਰਹਿਣ ਦੀ ਜ਼ਰੂਰਤ ਹੈ। ਅਜਿਹੀ ਵੈਬਸਾਈਟ ਤੋਂ ਹੀ ਆਰਡਰ ਪਲੇਸ ਕਰਨਾ ਚਾਹੀਦਾ ਹੈ ਜੋ ਕਿ ਆਥੈਂਟਿਕ ਹੈ, ਜਿਸ ਦੀ ਪੁਸ਼ਟੀ ਹੈ, ਜੋ ਕਿ ਜ਼ਿੰਮੇਵਾਰੀ ਲੈਂਦੀ ਹੈ ਤੁਹਾਡੇ ਪੈਸਿਆਂ ਦੀ, ਤੁਹਾਡੀ ਚੀਜ਼ ਦੀ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਗੁਰਦਾਸਪੁਰ ਦੇ ਇਸ ਨੌਜਵਾਨ ਦੇ ਨਾਲ ਇਹ ਘਟਨਾ ਵਾਪਰੀ ਹੈ, ਜਿੱਥੇ 1000 ਰੁਪਏ ਦੀ ਚੀਜ਼ ਇਸਨੇ Online ਆਰਡਰ ਕੀਤੀ ਸੀ, ਪਰ ਇਸ ਨੂੰ ਇੱਕ ਚਮਚਾ ਰੱਖ ਕੇ ਪਾਰਸਲ ਜਿਹੜਾ ਉਹ ਭੇਜ ਦਿੱਤਾ ਜਾਂਦਾ ਹੈ।
ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ, ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ। ਅਸੀਂ ਤੇ ਸਾਰਿਆਂ ਨੂੰ ਕਹਿੰਦੇ ਆ ਕਿ ਜਿਹੜਾ Facebook ਵਾਲਾ ਵਾ ਜਾਂ ਕੋਈ ਵੀ ਆ, Instagram ਤੋਂ ਮੰਗਾਉਂਦੇ ਹੋ ਜਾਂ Google ਤੋਂ ਮੰਗਾਉਂਦੇ ਹੋ, ਇਹ ਸਭ ਚੀਜ਼ਾਂ ਫਰੋਡ ਆਉਂਦੀਆਂ ਨੇ। ਇਹ ਦਿੱਲੀ ਤੋਂ ਹੁੰਦਾ ਸ਼ਿਪਮੈਂਟ ਹੁੰਦਾ, ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ, ਦਿਖਾਉਂਦਾ ਕੁਛ ਹੋਰ ਆ, ਭੇਜਦਾ ਕੁਛ ਹੋਰ ਆ, ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ, ਨਾ ਹੀ ਕੁਛ ਆ, ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ। ਇੱਕ ਜਿਹੜਾ ਤੁਸੀਂ ਮੰਗਾਇਆ ਸੀ, ਹੁਣ ਤੁਹਾਡੀ ਐਗਜ਼ਾਮਪਲ ਦੇ ਦਿੰਨੇ ਆ ਅਸੀਂ, ਤੇ ਤੁਹਾਨੂੰ ਕੀ ਚੀਜ਼ ਮਿਲੀ? ਪਰਫਿਊਮ ਮਿਲਿਆ। ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ, 700 ਰੁਪਇਆ ਤੁਹਾਡੀ ਜੇਬ ਚੋਂ ਚਲੇ ਗਿਆ, ਉਹ ਤੁਹਾਨੂੰ ਮਿਲਿਆ ਨਹੀਂ ਵਾਪਸ। ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕਿ ਆਪਣੇ ਜਿਹੜੇ Facebook ਜਾਂ Instagram ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ, ਉਹ ਨਹੀਂ ਮੰਗਾਉਣੇ ਚਾਹੀਦੇ, ਕਿਉਂਕਿ ਉਹ ਸਭ ਚੀਜ਼ ਜਿਹੜੀ ਆ Facebook ਤੇ ਦਿਖਾਉਂਦੇ ਆ, ਸਭ ਫਰੋਡ ਹੁੰਦੀ ਆ। ਹੈ ਤੇ ਕਿ ਜੋ ਆਦੀਵਾਸੀ ਓਇਲ ਆ, ਜੋ ਹੈ ਵਗੈਰਾ ਵਗੈਰਾ, ਸਭ ਫਰੋਡ ਹੁੰਦਾ, ਕੋਈ ਰੀਜਨਲ ਚੀਜ਼ ਨਹੀਂ ਹੁੰਦੀ। ਤੇ ਜੋ ਵੀ ਤੁਸੀਂ ਜੋ ਵੀ ਰੀਜਨਲ ਚੀਜ਼ ਮੰਗਾਉਣਾ ਚਾਹੁੰਦੇ ਹੋ, ਉਹ ਮੇਰੇ ਕੋਲ ਤੇ ਭਾਜੀ ਅੱਜ ਤੱਕ ਤੇ ਘੱਟ ਤੋਂ ਘੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ, ਅਸੀਂ ਤੇ ਸਾਰਿਆਂ ਨੂੰ ਕਹਿਦਾ ਕਿ ਜਿਹੜਾ ਵਾਈਟ ਪਾਰਸਲ ਆ ਉਹ ਨਹੀਂ ਲੈਣਾ।
ਕਿੰਨੇ ਕੁ ਕਰ ਲਿਆ ਸਮਾਨ?
ਮੇਰੇ ਹੋਣ ਦੇ ਇਹਦੇ 99% ਜਿਹੜੇ ਆ ਕਿ ਫੇਕ ਹੀ ਨਿਕਲੇ ਆ, ਫਰੋਡ ਹੀ ਨਿਕਲੇ ਹੋਏ ਆ, ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੋਇਆ।
ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਇਸ ਟਾਈਮ। ਆਹ ਪਾਰਸਲ ਆ, ਮੈਂ ਇਹਨੂੰ ਖੋਲ ਕੇ ਚੈੱਕ ਕੀਤਾ, ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ, ਠੀਕ ਹੈ ਜੀ। ਇਹਦੇ 'ਚ ਹੁਣ ਇਹ ਕੱਪ ਦੇ ਵਿੱਚ ਇਹਦੇ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਵਾ। ਹੁਣ ਬੰਦਾ ਦੱਸੇ ਇਹਦੇ ਵਿਚਾਰੇ ਨੂੰ ਕੀ ਕਵਾਂਗੇ? ਹੁਣ ਸਾਡੀ ਤੇ ਡਿਲੀਵਰੀ ਪੈ ਗਈ, ਇਹਦੀ ਰਿਟਰਨ ਨਹੀਂ ਪੈਣੀ, ਠੀਕ ਹੈ ਨਾ? ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ। ਹਾਂ, ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ, ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਉਣੀ ਹੈ। ਸਾਨੂੰ ਤੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ। ਅਸੀਂ ਤੇ ਸਿਰਫ ਅਣਜਾਣ, ਅਸੀਂ ਸਿਰਫ ਡਿਲੀਵਰੀ ਦੇ ਸਕਦੇ ਆ, ਅਗਲੇ ਬੰਦੇ ਕੋਲ ਸਮਾਨ ਲੈਣਾ, ਸਮਾਨ ਦੇ ਦੇਣਾ। ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆ ਰਿਹਾ।